ਡਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਐਨਾ ਡਰ ਐਨਾ ਸਹਿਮ ਤੇਰੇ ਅੰਦਰ ਬਹਿ ਜਾਊਗਾ ਕਿਦੋਂ ਐਨਾ ਡਰ ਜੇਗਾ ਐਨਾ ਕੰਬ ਜੇਗਾ ਕਿ ਤੂੰ ਇੱਕ ਜਿਹੜਾ ਬੰਦਾ ਤੇਰੀਆਂ ਕਮੀਆਂ ਕੱਢ ਰਿਹਾ ਤੱਥਾਂ ਦੇ ਆਧਾਰ ਦੇ ਉੱਤੇ ਲਗਾਤਾਰ ਪਿਛਲੇ 2.5 ਸਾਲ ਤੋਂ ਜਦੋਂ ਦੀ ਸਰਕਾਰ ਬਣੀ ਆ ਤੁਹਾਡੀ ਉਹ ਬੰਦਾ ਤੱਥਾਂ ਦੇ ਆਧਾਰ ਤੇ ਸਬੂਤਾਂ ਨਾਲ ਛੋਡੀਆਂ ਬੱਖੀਆਂ ਢੇਡ ਰਿਹਾ ਲਗਾਤਾਰ ਛੋਡੀਆਂ ਜਿਹੜੀਆਂ ਨਕਾਮੀਆਂ ਨੇ ਫੇਲ ਹੋਈ ਸਰਕਾਰ ਆ ਬੁਰੀ ਤਰ੍ਹਾਂ ਹਰ ਫਰੰਟ ਤੇ ਹਰ ਪਾਸਿਓ ਉਹ ਲਗਾਤਾਰ ਛੋਡੀਆਂ ਅੱਖਾਂ 'ਚ ਰੜਕਦਾ ਸੀ ਬਹਾਨਾ ਬਣਾ ਲਿਆ ਜੀ ਇਹ ਤੇ ਆਈਟੀ ਕੋਈ ਜਿਹੜਾ ਕਾਨੂੰਨ ਆ ਉਹਦੇ ਤਹਿਤ ਪਰਚਾ ਜਿਹੜਾ ਦਰਜ ਕਰਕੇ ਤੇ ਉਹਨੂੰ ਤੁਸੀਂ ਰਾਤ ਪਟਿਆਲੋਂ ਗ੍ਰਿਫਤਾਰ ਕਰਕੇ ਲੈ ਗਏ ਸੋ ਮੈਂ ਪੰਜਾਬੀਓ ਗੱਲ ਕਰ ਰਿਹਾ ਮਾਲਵਿੰਦਰ ਸਿੰਘ ਮਾਲੀ ਦੀ ਜਿਹੜਾ ਇਨਸਾਨ ਬੜੀ ਬੇਵਾਕੀ ਦੇ ਨਾਲ ਤੱਥਾਂ ਦੇ ਆਧਾਰ ਦੇ ਉੱਤੇ ਆਲੋਚਨਾ ਕਰਦਾ ਸਾਰਥਕ ਆਲੋਚਨਾ ਕਰਦਾ ਸੰਵਾਦ ਚਾਉਣ ਦੀ ਗੱਲ ਕਰਦਾ ਹੈ ਵਿਰੋਧ ਕਰਨਾ ਕਿਸੇ ਵੀ ਗਲਤ ਗੱਲ ਦਾ ਹਰ ਬੰਦੇ ਨੂੰ ਇੱਥੇ ਹੱਕ ਆ ਕੋਈ ਬੰਦਾ ਕਿਸੇ ਗੱਲ ਦੇ ਉੱਤੇ ਆਪਣੀ ਗੱਲ ਆਪਣਾ ਪੱਖ ਰੱਖ ਸਕਦਾ ਮਾਲੀ ਲਗਾਤਾਰ ਰੜਕ ਰਿਹਾ ਸੀਗਾ ਪਰ ਇਹਨਾਂ ਦੇ ਕੋਲੋਂ ਕੋਈ ਬਹਾਨਾ ਨਹੀਂ ਸੀ ਲੱਭਿਆ ਜਾ ਰਿਹਾ ਹੁਣ ਬਹਾਨਾ ਲੱਭ ਲਿਆ ਬਹਾਨਾ ਲੱਭ ਕੇ ਉਹਨੂੰ ਗ੍ਰਿਫਤਾਰ ਕਰਕੇ ਲੈ ਗਈਆਂ ਮਾਲੀ ਸਾਡੇ ਖਿਲਾਫ ਵੀ ਬੋਲਿਆ ਮਾਲੀ ਕਿਸਾਨੀ ਮੋਰਚੇ ਵੇਲੇ ਦੀਪ ਸਿੱਧੂ ਤੇ ਮੇਰੇ ਖਿਲਾਫ ਵੀ ਬੋਲਿਆ ਮਾਲੀ ਹੋਰਾਂ ਖਿਲਾਫ ਵੀ ਬੋਲਦਾ ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਬੰਦੇ ਦੀ ਆਵਾਜ਼ ਹੀ ਦੱਬ ਦਿਓ ਜਿਵੇਂ ਦਿੱਲੀ ਸਰਕਾਰ ਸੈਂਟਰ ਦੀ ਸਰਕਾਰ ਕਰ ਰਹੀ ਹੈ ਵੱਡੇ ਵੱਡੇ ਜਿਹੜੇ ਕੋ ਐਕਟਿਵਿਸਟ ਨੇ ਕਰਕੁੰਨ ਨੇ ਕੋਈ ਵਕੀਲ ਨੇ ਕੋਈ ਪ੍ਰੋਫੈਸਰ ਨੇ ਕੋਈ ਬੁੱਧੀਜੀਵੀ ਨੇ ਉਹਨਾਂ ਤੋਂ ਡਰੀਆਂ ਹੋਈਆਂ ਸਰਕਾਰਾਂ ਚਾੱਕ ਕੇ ਐਨਐਸਏ ਯੂਪੀਐਲ ਆ ਕੇ ਜ਼ਿਲ੍ਹਾ 'ਚ ਬੰਦ ਕਰ ਰਹੇ ਆ ਉਸ ਰਾਹ ਦੇ ਭਾਂਸਿਆਂ ਤੋਂ ਤੁਰ ਪਿਆ ਬੁਰੀ ਤਰ੍ਹਾਂ ਫੈਲਣ ਤੂੰ ਬੁਰੀ ਤਰ੍ਹਾਂ ਨਾਲੇ ਮੇਰੀ ਗੱਲ ਹੋਰ ਸੁਣੋ ਛੋਡੇ ਜਿੰਨਾ ਦਾ ਬੋਲਿਆ ਨਹੀਂ ਹੋਣਾ ਮਾਲੀ ਭਾਂਸਿਆਂ ਤੋਂ ਆਪਣਾ ਆਪਣੇ ਦਿਨ ਉਹ ਚੇਤੇ ਕਰ ਕਦੇ ਤੂੰ ਹਰ ਸਿਮਰਤ ਬਾਰੇ ਕਦੇ ਸੁਖਬੀਰ ਬਾਰੇ ਕਦੇ ਕੈਪਟਨ ਅਵਿੰਦਰ ਬਾਰੇ ਕਦੇ ਰੂਸਾ ਬਾਰੇ ਕਿੰਨੇ ਘਟਿਆ ਤੋਂ ਘਟਿਆ ਸ਼ਬਦ ਬੋਲਦਾ ਰਿਹਾ ਕਹੇ ਦਾੜੀ ਦੇ ਤੰਜ ਕਿਸੇ ਦੇ ਪਹਿਰਾਵੇ ਦੇ ਤੰਜ ਕਿਸੇ ਦੀ ਜ਼ਿੰਦਗੀ ਦੇ ਉੱਤੇ ਨਿੱਜੀ ਜ਼ਿੰਦਗੀ ਦੇ ਵਿੱਚ ਜਾ ਕੇ ਤੂੰ ਸਿਮਰੋ ਭਾਬੀ ਰੂਸਾ ਦਾ ਯਾਰ ਕੀ ਕੁਛ ਨਹੀਂ ਬੋਲਿਆ ਉਹਦਾ ਛੱਡ ਤੇਰਾ ਹਾ ਜਿਹੜਾ ਜਿਹਨੂੰ ਮਾਲੀਏ ਸਾਨੂੰ ਚੁਬਦਾ ਪਤਾ ਕਿਵੇਂ ਮਾਲੀਏ ਨੂੰ ਸਲੇਡੇ ਕਹਿੰਦਾ ਸਲੇਡੇ ਆ ਸੋਡਾ ਜਿਹੜਾ ਕੇਜਰੀਵਾਲ ਕੀ ਬੋਲਿਆ ਸੀਗਾ ਚੰਨੀ ਦੇ ਖਿਲਾਫ ਜਦੋਂ ਉਹਨੇ ਕੋਈ ਉਹਦੇ ਪਹਿਰਾਵੇ ਤੇ ਗੱਲ ਕੀਤੀ ਕਹਿੰਦਾ ਕਿ ਰਿਸ਼ਤਾ ਕਰਨਾ ਐ ਇੱਥੋਂ ਤੱਕ ਜਦੋਂ ਕੇਜਰੀਵਾਲ ਚੰਨੀ ਦੇ ਖਿਲਾਫ ਇਹ ਗੱਲ ਬੋਲਿਆ ਸੀ ਰਿਸ਼ਤੇ ਵਾਲੀ ਤੇ ਤੂੰ ਕੋਲੇ ਖੜਾ ਦੰਦ ਕੱਢ ਰਿਆ ਸੀ ਹੱਸ ਰਿਹਾ ਸੀਗਾ ਤੇ ਰੌਲਾ ਪਾ ਰਿਹਾ ਸੀ ਨਾਰਾ ਮਾਰ ਰਿਹਾ ਸੀ ਇੱਥੋਂ ਤੱਕ ਤੁਸੀਂ ਬੋਲੇ ਹੋਏ ਆ ਉਹਦਾ ਛੱਡ ਦਿਓ ਹੁਣ ਆਜੋ ਵਿਧਾਨ ਸਭਾ ਦੇ ਵਿੱਚ ਤੂੰ ਇੱਕ ਜ਼ਿੰਮੇਵਾਰ ਅਹੁਦੇ ਤੇ ਬੈਠਿਆ ਪੰਜਾਬ ਦਾ ਮੁੱਖ ਮੰਤਰੀ ਆ ਤੂੰ ਹੁਣ ਕੀ ਬੋਲਦਾ ਬਾਜ ਬਿਆਤਰੀ ਪੰਜਾਬੀ ਭੀੜੀ ਐ ਤੂੰ ਮੁੱਖ ਮੰਤਰੀ ਬਣ ਸਾਰਾ ਤੇਰੇ ਸੁਪਨੇ ਰਹਿ ਜਾਣੇ ਆ ਇਧਰ ਅੱਖਾਂ ਦੇ ਅੱਖਾਂ ਪਾ ਕੇ ਗੱਲ ਕਰੋ ਓਏ ਤੂੰ ਕੌਣ ਹੁੰਦਾ ਮੈਂ ਤੇਰਾ ਜਵਾਬ ਨਹੀਂ ਦਿੰਦਾ ਜਾ ਖੈਰੇ ਵਰਗਿਆਂ ਨੂੰ ਉਹ ਕਿਹੜਾ ਬੰਦਾ ਜਿਹੜੇ ਬੰਦੇ ਨੂੰ ਤੂੰ ਵਿਧਾਨ ਸਭਾ ਜਲੀਲ ਨਹੀਂ ਕਰਦਾ ਉਹਦੇ ਖਿਲਾਫ ਨਹੀਂ ਬੋਲਦਾ ਪਹਿਲਾਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਪਹਿਲਾਂ মিডিਆ ਨੂੰ ਦਬਾਇਆ ਦਬਕਾਇਆ ਧਮਕਾਇਆ ਕਈ ਪੱਤਰਕਾਰਾਂ ਨੂੰ ਠਾਣਿਆਂ 'ਚ ਬੁਲਾ ਕੇ ਡਰਾਇਆ ਗਿਆ ਕਈ ਚੈਨਲ ਬੰਦ ਕੀਤੇ ਗਏ ਕਈਆਂ ਨੂੰ ਖਰੀਦਿਆ ਗਿਆ ਕੰਗਾਂ ਨੂੰ ਖਤਮ ਨਹੀਂ ਕਰਤਾ ਕਿਉਂਕਿ ਸਾਰਾ ਸੜਾ ਆਦਲ ਨਾਉ ਦਾ ਬੰਦਾ ਤੇ ਇੱਕ ਦੋ ਹੋਰ ਜਿਹੜੇ ਤੁਹਾਡੇ ਬੰਦੇ ਆ ਜਿਹੜੇ ਲਗਾਤਾਰ ਤੁਹਾਡਾ মিডিਆ ਕੰਟਰੋਲ ਕਰਦੇ ਆ ਦੇਖ ਰਹੇ ਆ ਤੂੰ ਕਹਿੰਦਾ ਮੋਦੀ ਆਵਾਜ਼ ਦਬਦਾ ਸਾਡੇ ਕੇਰੀਅਲ ਨੂੰ ਬੰਦ ਕਰਤਾ ਸਾਡੇ ਸਸੋਧੀਆਂ ਨੂੰ ਬੰਦ ਕਰਤਾ মিডিਆ ਖਰੀਦ ਲਿਆ মিডিਆ ਗੋਦੀ ਬਣ ਗਿਆ ਤੂੰ ਕੀ ਕਰ ਰਿਹਾ ਪੰਜਾਬ ਚੋ ਦੇਖ ਇੰਨਾ ਗੱਲਾਂ ਦਾ ਭਾਂਸਿਆਂ ਲੋਕਾਂ ਨੇ ਤਥੋਂ ਹਿਸਾਬ ਲੈਣਾ 2 ਸਾਲ ਰਹਿ ਗਏ 2 ਇੰਨਾ ਹੰਕਾਰ ਚੰਗਾ ਨਹੀਂ ਹੁੰਦਾ ਨਾਲੇ ਮੇਰੀ ਗੱਲ ਸੁਣੋ ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਨਸ਼ਿਆਂ ਦੇ ਤੁਹਾਡੇ ਕੋਲੇ ਕੋਈ ਹੱਲ ਨਹੀਂ ਹੋਇਆ ਰੋਜ਼ ਮਾਮਾ ਦੇ ਪੁੱਤ ਮਰਦੇ ਆ ਪ੍ਰਵਾਸ ਤੁਹਾਡੇ ਕੋਲ ਨਹੀਂ ਰੋਕਿਆ ਗਿਆ ਕਿਸਾਨੀ ਦਾ ਸੋਡੇ ਕੋਲ ਕੋਈ ਹੱਲ ਨਹੀਂ ਮਜ਼ਦੂਰਾਂ ਦੇ ਡਾਂਗਾਂ ਤੁਸੀਂ ਮਾਰੀ ਜਾਂਦੇ ਹੋ ਆ ਲਾਰਸ ਬਿਸ਼ਨੋਈ ਕੀ ਉਹ ਪੱਤਰਕਾਰ ਨੂੰ ਫੜ ਲਿਆ ਕੀ ਉਹ ਚੈਨਲ ਬੰਦ ਕਰਤੇ ਕੀ ਉਹ ਜਿਹੜੀ ਖੜ ਦੇ ਸੀਆਈ ਦੇ ਵਿੱਚ ਜਿੱਥੇ ਲਾਰਸ ਬਿਸ਼ਨੋਈ ਦੀ ਉਥੋਂ ਦੇ ਅਫਸਰਾਂ ਨੇ ਬਿਠਾ ਕੇ ਇੰਟਰਵਿਊ ਕਰਾਈ ਆ ਕੌਣ ਕੌਣ ਜ਼ਿੰਮੇਵਾਰ ਆ ਕਿਹੜਾ ਸੀਨ ਇਚਾਰਜ ਆ ਕਿਹੜਾ ਡੀਐਸਪੀ ਆ ਐਸਪੀ ਐਸਐਸਪੀ ਆ ਕੌਣ ਜ਼ਿੰਮੇਵਾਰ ਆ ਉਹਦੇ ਖਿਲਾਫ ਕਾਰਵਾਈ ਕਰਤੀ ਐਡੀਆਂ ਵੱਡੀਆਂ ਘਟਨਾਵਾਂ ਵਾਪਰ ਜਾਣ ਐਡੇ ਐਡੇ ਬੰਦਿਆਂ ਦੇ ਕਤਲ ਹੋ ਜਾਣ ਜੇ ਤੁਸੀਂ ਬੁਰੀ ਤਰ੍ਹਾਂ ਫੇਲ ਹੋ ਜੋਂ ਤੇ ਆਜ ਇੱਕ ਮਾਲੀ ਬੋਲਿਆ ਤੇ ਚੱਕ ਕੇ ਤੁਸੀਂ ਮਾਲੀ ਵਰਗਿਆਂ ਨੂੰ ਚੱਕ ਕੇ ਪਰਚਾ ਦੇ ਕੇ ਅੰਦਰ ਕਰਤਾ ਨਾਲੇ ਗੱਲ ਹੋਰ ਸੁਣ ਲੋ ਇਹ ਆਵਾਜ਼ਾਂ ਐ ਨਹੀਂ ਦਬੀਆਂ ਜਾਣਗੀਆਂ ਇੱਕ ਮਾਲੀ ਵਰਗੇ ਨੂੰ ਫੜ ਕੇ ਅੰਦਰ ਕਰੋਗੇ ਇੱਥੇ ਹਜ਼ਾਰਾਂ ਬੰਦੇ ਹੋਰ ਉੱਠ ਖੜੇ ਹੋਣਗੇ ਕਿੰਨਿਆਂ ਕ ਬੰਦਿਆਂ ਨੂੰ ਫੜ ਫੜ ਕੇ ਅੰਦਰ ਕਰ ਦੇਂਗਾ ਕੀ ਕੀ ਕਿਹੜੇ ਰਾਤੌ ਰਪਿਆਂ ਦੀ ਕਿਹੜੀ ਤੂੰ ਡੈਮੋਕਰੇਸੀ ਦੀ ਦਹਾਈ ਦਿੰਨਾ ਕਿਹੜੇ ਲੋਕਤੰਤਰ ਦੀ ਦਹਾਈ ਦਿੰਨਾ ਤਾ ਜਰੀਲ ਕਰਕੇ ਇੱਕ 70 72 ਸਾਲ ਦਾ ਬੰਦਾ 75 ਸਾਲ ਦਾ ਬੰਦਾ ਜਿਹੜਾ ਤੁਸੀਂ ਘਰੋਂ ਫੜ ਕੇ ਲੈ ਕੇ ਜਾਂਦੇ ਹੋ ਚਲੋ ਜੀ ਆਓ ਜੀ ਮਾਲੀ ਜੀ ਵੀਡੀਓ ਆ ਰਹੀ ਆ ਉਹ ਬੋਲ ਵੀ ਰਿਹਾ ਵੀ ਬਰਾਂਡ ਦਿਖਾਓ ਜੀ ਕੋਈ ਕਾਹਦਾ ਇੱਕ ਮੁਕੱਦਮਾਦਾਰ ਚਲੋ ਜੀ ਬਸ ਚਲੋ ਆਓ ਕਰਾ ਇਹ ਕਿੱਥੋਂ ਦਾ ਕਿਹੜਾ ਕਾਨੂੰਨ ਦੀਆਂ ਗੱਲਾਂ ਤੁਸੀਂ ਕਰਦੇ ਹੋ ਯਾਰ ਪਰ ਭਵਾਨ ਸਿੰਘ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਇਹ ਗੱਲਾਂ ਸਦਾ ਨਹੀਂ ਚੱਲਦੀਆਂ ਹੁੰਦੀਆਂ ਸਦਾ ਇਹ ਇਹ ਪਾਵਰਾਂ ਤਾਕਤਾਂ ਰਹਿਣੀਆਂ ਨਹੀਂ ਆ ਹੋਰ ਸੁਣ ਲੋ ਆ ਪਿੱਛੇ ਜੇ ਆ ਇੱਕ ਪੁਲਿਸ ਨੇ ਇੱਕ ਪੁਲਸਾਰੀਆ ਅਫਸਰਨੀ ਆ ਪਿੱਛੇ ਜੇ ਮਹਾਲੀ ਦੇ ਵਿੱਚ ਛੋਡੇ ਮੰਤਰੀ ਹਰਜੋਤ ਬੈਂਸ ਤੇ ਉਹਦੀ ਧਰਮ ਪਤਨੀ ਦੇ ਉੱਤੇ ਇਲਜ਼ਾਮ ਲਾਇਆ ਕੁਝ 5 10 20 50 100 ਨਹੀਂ 21000 ਕਰੋੜ ਦੀ ਉਹਨੇ ਗੱਲ ਕੀਤੀ ਹੈ ਵੀ ਜਿਹੜੀ ਠੱਗੀ ਹੁੰਦੀ ਹੈ ਉਹਦੇ ਵਿੱਚੇ ਸ਼ਾਮਲ ਹੈ ਕੀ ਕੀਤਾ ਬਈ ਉਹਦਾ ਤੂੰ ਰੋਜ਼ ਕੋਈ ਨਾ ਕੋਈ ਇਹ ਜੀ ਗੱਲ ਕਰਦਾ ਕੋਈ ਨਾ ਕੋਈ ਪੰਜਾਬ ਮਾਰੂ ਕੋਈ ਗੱਲ ਕਰਦਾ ਆਪ ਕਰਜ਼ੇ ਵਾਲਾ ਕੰਮ ਤੁਸੀਂ ਸ਼ੁਰੂ ਕਰ ਲਿਆ ਸੈਂਟਰ ਨੂੰ ਲਿਖੀ ਜਾਂਦਾ ਕਿ 10 ਹਜ਼ਾਰ ਕਰੋੜ ਦੀ ਹੱਦ ਹੋਰ ਵਧਾ ਦਿਓ ਕਰਜ਼ੇ ਦੀ ਤੂੰ ਕਹਿੰਦਾ ਪੰਜਾਬ ਚ ਪੈਸੇ ਬਹੁਤ ਆ ਪੰਜਾਬ ਕੋਲ ਤਾਂ ਖਜ਼ਾਨਾ ਪੂਰਾ ਫੁੱਲ ਹੈ ਜੀ ਤੇ ਹੁਣ ਫਿਰ ਖਾਲੀ ਕਿਉਂ ਹੋ ਗਿਆ ਤੂੰ ਪੰਜਾਬ ਦਾ ਪੈਸਾ ਕਰਜ਼ੇ ਚੱਕ ਕੇ ਸੈਂਟਰ ਕੋਲੋਂ ਹੋਰ ਹੱਦਾਂ ਵਧਾ ਕੇ ਪੰਜਾਬ ਦਾ ਪੈਸਾ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਪਾਣੀ ਨੂੰ ਬਹਾਰ ਰਿਹਾ ਹੈਂ ਇੱਥੋਂ ਜਾਣਾ ਫਿਰ ਜਹਾਜ਼ ਲੈ ਕੇ ਉਹ ਕੇਜਰੀਆਲ ਨੂੰ ਲੈਣ ਉਥੋਂ ਦਿਲengo ਹਰਿਆਣੇ ਦੇ ਵਿੱਚ ਤੇਰੇ ਮੰਤਰੀ ਤੇਰੇ ਐਮਐਲਏ ਜਾ ਕੇ ਪ੍ਰਚਾਰ ਕਰਦੇ ਆ ਲਾਪਤੇਲ ਤੋਂ ਲੈ ਕੇ ਰੋਟੀ ਟੁਕ ਤੋਂ ਲੈ ਕੇ ਹੋਟਲਾਂ ਦਾ ਖਰਚਾ ਕੁੱਲ ਖਰਚਾ ਤੁਸੀਂ ਖਜ਼ਾਨੇ ਤੇ ਪਾ ਰਹੇ ਹੋ ਬੋਈ ਲੋਕਾਂ ਦੇ ਪਾ ਰਹੇ ਹੋ ਤੇ ਕਰਜ਼ਾ ਚੱਕ ਰਹੇ ਹੋ ਤੁਸੀਂ ਸੈਂਟਰ ਕੋਲੋਂ ਤਨਖਾਹ ਦੇਣ ਨੂੰ ਤੁਹਾਡੇ ਕੋਲ ਪੈਸੇ ਹੈ ਨਹੀਂ ਸੋ ਇਸ ਕਰਕੇ ਇਹ ਆਵਾਜ਼ਾਂ ਨਹੀਂ ਦਬਣੀਆਂ ਬਾਲੇ ਗਲਤ ਰਾ ਪੈ ਗਿਆ ਬਾਲੇ ਗਲਤ ਕਰਾਹੇ ਪੈ ਗਿਆ ਜਾਂ ਤੈਨੂੰ ਜਿਹੜੀ ਤੇਰੀ ਆਲੇ-ਦਾਲੇ ਜੁੰਡਲੀ ਇਕੱਠੀ ਹੋਈ ਆ ਉਹ ਗਮਰਾਹ ਕਰ ਰਹੀ ਆ ਜਾਂ ਤੈਨੂੰ ਅਫਸਰ ਲੋਬੀ ਗਮਰਾਹ ਕਰ ਰਹੀ ਆ ਜਾਂ ਤਰੇ ਦਿੱਲੀ ਵਾਲੇ ਐਨੇ ਭਾਰੂ ਹੋ ਗਏ ਵੀ ਤੇਰੀ ਸੁਣਵਾਈ ਹੈ ਨਹੀਂ ਕੋਈ ਜੋ ਤੂੰ ਕਰ ਰਿਹਾ ਤੂੰ ਖੁਦ ਆਪ ਸੋਚ ਲਾ ਤੂੰ ਕਲਾਕਾਰ ਹੁੰਦੇ ਹੋਏ ਵੀ ਕਿੰਨੇ ਤੰਜ ਕੱਸਦਾ ਰਿਹਾ ਕਿੰਨੇ ਵਿਅੰਗ ਕਰਦਾ ਰਿਹਾ ਤੈਨੂੰ ਤਾਂ ਕਿਸੇ ਨੇ ਕੁਝ ਕਿਹਾ ਨਹੀਂ ਯਾਰ ਅੱਜ ਤੂੰ ਪਾਵਰ ਚ ਆ ਗਿਆ ਤੂੰ ਲੋਕਾਂ ਨੂੰ ਚੱਕ ਕੇ ਅੰਦਰ ਦੇਣ ਲੱਗ ਗਿਆ ਨਾਲੇ ਕਿੰਨਾ ਇਹਨਾਂ ਨੂੰ ਅੰਦਰ ਦੇ ਦੇਂਗਾ ਫਿਰ ਸੋ ਪੰਜਾਬ ਦੇ ਲੋਕੋ ਮੈਂ ਫੇਰ ਕਹਿੰਨਾ ਸਾਨੂੰ ਸਾਰਿਆਂ ਨੂੰ ਸਮੁੱਚੇ ਜਿੰਨੇ ਇੱਕ ਗੁਰਿੰਦਰਜੀਤ ਲੱਗਦਾ ਕਹਿੰਦਾ ਬਾਈ ਜੀ ਜਿਵਾਤੀ ਨਾ ਹੋ ਮਾਲੀ ਬੰਦਾ ਠੀਕ ਨਹੀਂ ਬੰਦਾ ਠੀਕ ਜਾਂ ਗਲਤ ਹੋਣ ਦੀ ਗੱਲ ਨਹੀਂ ਗੁਰਿੰਦਰਜੀਤ ਸਿਆ ਮੈਨੂੰ ਪਤਾ ਮਾਲੀ ਹਰ ਇੱਕ ਦੇ ਖਿਲਾਫ ਬੋਲਦਾ ਹੈ ਮਾਲੀ ਕੁੱਲ ਬੰਦੇ ਪਰ ਇਹ ਅਸਲ ਦੇ ਵਿੱਚ ਮਨੁੱਖਤਾ ਦਾ ਘਾਣ ਹੈ ਇਹ ਆਵਾਜ਼ਾਂ ਦੱਬਣ ਦੇ ਖਿਲਾਫ ਅਸੀਂ ਬੋਲ ਰਹੇ ਹਾਂ ਸਾਡੇ ਕਿਸੇ ਨਾ ਵਿਚਾਰਕ ਮਤ ਪੇਦ ਹੋ ਸਕਦੇ ਆ ਸਾਡੀ ਮੈਂ ਕਿਹਾ ਡਾਂਗ ਵੀ ਚੱਲੀ ਹੋ ਸਕਦੀ ਆ ਸਾਡੀ ਕਿਸੇ ਨਾ ਗੋਲੀ ਵੀ ਚੱਲੀ ਹੋ ਸਕਦੀ ਆ ਪਰ ਜਿੱਥੇ ਸਰਕਾਰਾਂ ਜਿੱਥੇ ਹਕੂਮਤਾਂ ਧੱਕਾ ਕਰਨ ਗਈਆਂ ਕਿਸੇ ਇਨਸਾਨ ਨਾਲ ਮਨੁੱਖਤਾ ਦਾ ਘਾਣ ਕਰਨ ਗਈਆਂ ਉਹਦੇ ਅਧਿਕਾਰਾਂ ਦਾ ਘਾਣ ਕਰਨ ਗਈਆਂ ਉਹਨੂੰ ਚੱਕ ਕੇ ਅੰਦਰ ਦੇਣ ਗਈਆਂ ਅਸੀਂ ਉਸ ਦੇ ਖਿਲਾਫ ਬੋਲਾਂਗੇ ਬੋਲਾਂਗੇ ਇਹ ਹੀ ਅਸਲ ਫਿਤਰਤ ਹੁੰਦੀ ਹੈ ਇਨਸਾਨੀ ਜਿਹਨੂੰ ਫਿਤਰਤ ਕਹਿੰਦੇ ਆ ਜਿਵੇਂ ਕਿਸੇ ਬਹੁਤ ਵੱਡੇ ਵਿਦਵਾਨ ਨੇ ਗੱਲ ਕਹੀ ਸੀ ਕਹਿੰਦਾ ਅਸਲ ਦੇ ਵਿੱਚ ਜੇ ਇਨਸਾਨ ਨੇ ਆਪਣੇ ਆਪ ਨੂੰ ਪਰਖਣਾ ਹੋਵੇ ਨਾ ਬੰਦੇ ਨੇ ਕਿ ਮੈਂ ਇਨਸਾਨ ਹੈਗਾ ਕਿ ਇਕੱਲਾ ਇੱਥੇ ਮੈਂ ਤੁਰੀ ਫਿਰਦੀ ਲਾਸ਼ ਐ ਤਾਂ ਕਹਿੰਦਾ ਜਦੋਂ ਦੁਨੀਆ ਦੇ ਵਿੱਚ ਕਿਸੇ ਵੀ ਨੁਕਤੇ ਦੇ ਉੱਤੇ ਕਿਸੇ ਜਾਤ ਧਰਮ ਕਿਸੇ ਮਜ਼ਬਬ ਦੇ ਲੋਕਾਂ ਦੇ ਉੱਤੇ ਕੁਝ ਜ਼ੁਲਮ ਹੁੰਦਾ ਹੋਵੇ ਸੋਡੇਲ ਹਜ਼ਾਰਾਂ ਲੱਖਾਂ ਬਖਰੇਵੇਂ ਉਹਨਾਂ ਨਾਲ ਹੋ ਸਕਦੇ ਆ ਮੱਤਪੇਦ ਹੋ ਸਕਦੇ ਆ ਪਰ ਸੋਡੇ ਅੰਦਰ ਕਹਿੰਦਾ ਉਦੋਂ ਦਿਲ ਦੇ ਵਿੱਚ ਉਹ ਚੀਜ਼ ਉੱਠਣੀ ਚਾਹੀਦੀ ਹੈ ਕਿ ਦਰਦ ਉੱਠਣਾ ਚਾਹੀਦਾ ਕਿ ਤੜਫ ਹੋਣੀ ਚਾਹੀਦੀ ਹੈ ਤੁਸੀਂ ਉਹਦੇ ਖਿਲਾਫ ਆਵਾਜ਼ ਬੁਲੰਦ ਕਰੋ ਤਾਂ ਤੁਸੀਂ ਅਸਲ ਮਹਿਨਿਆਂ ਦੇ ਵਿੱਚ ਇਨਸਾਨ ਹੋ ਇਹ ਹੀ ਹੁੰਦਾ ਬਿਲਕੁਲ ਮੈਨੂੰ ਪਤਾ ਬਹੁਤ ਕੁਝ ਬੋਲਦਾ ਮਾਲੀ ਹਰ ਕਦੇ ਖਿਲਾਫ ਬੋਲਦਾ ਮੈਂ ਕਹਿੰਦਾ ਉਹਦੀ ਸ਼ਬਦਾਵਲੀ ਵੀ ਕਦੇ ਕਈ ਵਾਰੀ ਇਹੋ ਜੀ ਹੁੰਦੀ ਆ ਪਰ ਇਹ ਕਿਹਨੂੰ ਅਧਿਕਾਰ ਦਿੰਦਾ ਯਾਰ ਇਹ ਕਿਹਨੇ ਅਧਿਕਾਰ ਦਿੰਦਾ ਸਰਕਾਰਾਂ ਨੂੰ ਜਿਹੜਾ ਬੰਦਾ ਬੋਲਦਾ ਉਹਨੂੰ ਚੱਕ ਕੇ ਅੰਦਰ ਦੇ ਦਿਓ ਸਾਡਾ ਸਵਾਲ ਇਹ ਆ ਸਰਕਾਰ ਦੇ ਅੱਗੇ ਮੈਂ ਸਾਰੀਆਂ ਕਿਸਾਨ ਜਿੱਥੇ ਬੰਦਿਆਂ ਨੂੰ ਕਹਿਣਾ ਚਾਹਣਾ ਹਰ ਸਮਾਜਿਕ ਬੰਦੇ ਨੂੰ ਕਹਿਣਾ ਚਾਹਣਾ ਹਰ ਧਾਰਮਿਕ ਬੰਦੇ ਨੂੰ ਕਹਿਣਾ ਚਾਹਣਾ ਹਰ ਕੋਈ ਜਿਹੜੀਆਂ ਸਿਆਸੀ ਕੋਈ ਧਿਰਾਂ ਹੈਗੀਆਂ ਉਹਨਾਂ ਨੂੰ ਕਹਿਣਾ ਚਾਹਣਾ ਕਿ ਸਾਨੂੰ ਡਟ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਤੇ ਇਹਦੇ ਤੇ ਕੋਈ ਸੱਦਾ ਵੱਡੇ ਘੱਟ ਦਾ ਦੇਣਾ ਚਾਹੀਦਾ ਮ ਖਾਸ ਤੌਰ ਦੇ ਉੱਤੇ ਕਿਸਾਨੀ ਮੋਰਚੇ ਵੇਲੇ ਮੈਨੂੰ ਪਤਾ ਕਿ ਰੱਜ ਕੇ ਮੈਂ ਕਹਿੰਦਾ ਮਾਲੀ ਨੇ ਸਾਡੇ ਖਿਲਾਫ ਲਿਖਿਆ ਬੋਲਿਆ ਪਰ ਉਹਨੇ ਭੂਮਿਕਾ ਨਿਭਾਈ ਆ ਉਹਦਾ ਯੋਗਦਾਨ ਰਿਹਾ ਮੈਂ ਸਾਰੀਆਂ ਕਿਸਾਨ ਜਿੱਥੇ ਬੰਦਿਆਂ ਨੂੰ ਖਾਸ ਤੌਰ ਤੇ ਅਪੀਲ ਕਰਨਾ ਚਾਹੁੰਦਾ ਕਿ ਅੱਜ ਫਰਜ ਬਣਦਾ ਕਿ ਮਾਲੀ ਦੇ ਉੱਤੇ ਅੱਜ ਤਸ਼ੱਦਦ ਕੀਤਾ ਗਿਆ ਅੱਜ ਕਾਂਡ ਕੀਤਾ ਗਿਆ ਉਹਦੇ ਹੱਕਾਂ ਹਕੂਕਾਂ ਦਾ ਉਹਦੇ ਅਧਿਕਾਰਾਂ ਦਾ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਹਦੇ ਖਿਲਾਫ ਜਿਹੜੀ ਸਰਕਾਰ ਦੇ ਖਿਲਾਫ ਕੋਈ ਨਾ ਕੋਈ ਸ਼ਬਦਾ ਦੇਣਾ ਚਾਹੀਦਾ ਕੋਈ ਨਾ ਕੋਈ ਕਾਲ ਦੇਣੀ ਚਾਹੀਦੀ ਆ ਕੋਈ ਬਰੋ ਡਟ ਕੇ ਕਰਨਾ ਚਾਹੀਦਾ ਆ ਆਪਾਂ ਆਪਣੇ ਪਲੇਟਫਾਰਮਾਂ ਤੇ ਕਰਨਾ ਚਾਹੀਦਾ ਤੇ ਨਹੀਂ ਇਹ ਆਵਾਜ਼ਾਂ ਜਿਹੜੀਆਂ ਉਹ ਕੱਲਾ ਮਾਲੀ ਨਹੀਂ ਉਹ ਸਾਰੀਆਂ ਆਵਾਜ਼ਾਂ ਦੱਬੀਆਂ ਜਾਣੀਆਂ ਨੇ ਅਸਲ ਆਵਾਜ਼ ਤੋਂ ਹੀ ਇੰਨੇ ਇਹ ਡਰਦੇ ਹੁੰਦੇ ਆ ਇੰਨਾ ਖੌਫ ਆਵਾਜ਼ਾਂ ਦਾ ਹੀ ਹੁੰਦਾ ਇਹਨਾਂ ਨੂੰ ਬਾਕੀ ਪੈਸੀ ਦਾ ਕੰਮਦਲ ਬੰਦੇ ਨੇ ਕਮਜ਼ੋਰ ਬੰਦੇ ਨੇ ਮਾੜੀ ਮਾੜੀ ਗੱਲ ਤੇ ਕੋਈ ਟਿੱਪਣੀ ਵੀ ਕਰਦੇ ਥਲੇ ਕਮੈਂਟ ਕਰ ਦੇਣਾ ਕੋਈ ਬੰਦਾ ਕਮੈਂਟ ਸਰਕਾਰ ਨੂੰ ਫੋਨ ਵੀ ਗੋਲੀਆਂ ਕਿਸੇ ਡੀਐਸਪੀ ਦਾ ਕਿਸੇ ਐਸਐਸਪੀ ਦਾ ਕਿਸੇ ਸੀਐਨਚਾਰਜ ਦਾ ਫੋਨ ਆ ਜਾਂਦਾ ਵੀ ਆਖੀ ਕੀਤਾ ਕਿ ਲਿਖਿਆ ਹਟਾਏ ਨੂੰ ਪਰਚਾ ਹੋ ਜੂ ਆ ਇੱਥੇ ਬਹੰਡਾ ਹੀ ਹੋਇਆ ਸੀ ਇੱਕ ਮੁੰਡੇ ਦੇ ਨਾਲ ਉਹਨੂੰ ਸੀਏ ਹੀ ਬੁਲਾ ਲਿਆ ਕਿ ਗਾਹਾਂ ਨੂੰ ਇਹੋ ਜਿਹਾ ਕੋਈ ਨਹੀਂ ਲਿਖਣਾ ਤੇ ਨਹੀਂ ਪਰਚਾ ਦੇ ਕੇ ਅੰਦਰ ਦੇ ਦਾਂਗੇ ਹੱਦ ਹੋ ਗਈ ਯਾਰ ਹਰ ਪਾਸੋਂ ਤੁਸੀਂ ਫੇਲ ਹੋ ਗਏ ਕੰਮ ਤੁਹਾਡੇ ਕੋਲ ਕੋਈ ਹੋ ਰਹੀ ਨਹੀਂ ਰਿਹਾ ਕੋਈ ਰੋਡ ਮੈਪ ਨਹੀਂ ਤੇਰੇ ਕੋਲੇ ਕੋਈ ਨੀਤੀ ਨਹੀਂ ਤੇਰੇ ਕੋਲੇ ਪੰਜਾਬ ਨੂੰ ਬਚਾਉਣ ਦੀ ਵੀ ਇਸ ਇਹ ਜੰਜਾਲ ਦੇ ਵਿੱਚੋਂ ਇਸ ਮੰਝ ਧਾਰ ਦੇ ਵਿੱਚੋਂ ਇਹ ਦਲਦਲ ਦੇ ਵਿੱਚੋਂ ਪੰਜਾਬ ਨੂੰ ਕਿਵੇਂ ਕੱਢੇਗਾ ਤੇ ਉਲਟਾ ਉਹ ਜਿਹੜੇ ਬੋਲਣ ਵਾਲੇ ਬੰਦੇ ਜਾ ਕੇ ਪਰਚੇ ਦੇਣ ਲੱਗ ਗਏ ਹਾਦੂ ਕੀ ਤੁਹਾਡੇ ਲਈ ਸੋ ਇਸ ਕਰਕੇ ਅਪੀਲ ਆ ਸਾਰਿਆਂ ਨੂੰ ਕਿ ਸਾਨੂੰ ਪੂਰ ਜੋਰ ਡਟ ਕੇ ਦਾ ਵਿਰੋਧ ਕਰਨਾ ਚਾਹੀਦਾ ਨਿੰਦਿਆ ਕਰਨੀ ਚਾਹੀਦੀ ਹੈ ਇਹਨੂੰ ਲਾਹਨਤਾਂ ਪਾਉਣੀਆਂ ਚਾਹੀਦੀਆਂ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਕਿਹੜਾ ਕ੍ਰਾਈਮ ਕੀਤਾ ਬਈ ਮਾਲੀ ਨੇ ਕੀ ਜਰੂਨ ਕੀਤਾ ਮਾਲੀ ਨੇ ਸਾਨੂੰ ਉਹਦੇ ਹੱਕ 'ਚ ਖੜਨਾ ਚਾਹੀਦਾ ਹੈ ਇਕ ਖਾਸ ਤੌਰ ਤੇ ਇਸ ਗੱਲ ਦੇ ਲਈ ਜਿੰਨੀਆਂ ਸਾਡੀਆਂ ਕਿਸਾਨਾਂ ਦੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਕੋਈ ਨਾ ਕੋਈ ਇਹਦਾ ਨੋਟਿਸ ਲੈਣਾ ਚਾਹੀਦਾ ਤੇ ਇਹਦੇ ਕੋਈ ਨਾ ਕੋਈ ਸੱਦਾ ਦੇ ਕੇ ਅੱਜ ਫੌਰੀ ਨਾਲ ਦੀ ਨਾਲ ਕੋਈ ਇਹਦੇ ਕਾਰਵਾਈ ਹੋਣੀ ਚਾਹੀਦਾ ਨਹੀਂ ਇਹ ਯਾਦ ਰੱਖਿਓ ਇਹ ਅਸਲ ਦੇ ਵਿੱਚ ਮੂੰਹ ਇਹਨਾਂ ਨੂੰ ਇੰਨਾ ਪੈ ਗਿਆ ਮੂੰਹ ਪਿਆ ਹੋਈ ਹੈ ਤੇ ਮੀਡੀਆ ਦੱਬੇ ਹੋਇਆ ਤੁਸੀਂ ਦੇਖ ਰਹੇ ਹੋ ਅੱਜ ਪੰਜਾਬ ਦੇ ਹਾਲਾਤ ਤੇ ਜਿਹੜਾ ਪੰਜਾਬ ਦਾ ਮੁੱਖ ਮੀਡੀਆ ਕਿੱਥੇ ਹੈ ਦਿਖਦਾ ਕਿਤੇ ਨਜ਼ਰ ਆਉਂਦਾ ਕੋਈ ਇੱਕ ਅੱਦਾ ਚੈਨਲ ਕੋਈ ਮਾੜਾ ਮੋਟਾ ਜਿਹਾ ਟੁੱਟਿਆ ਭੱਜਿਆ ਵਿਚਾਰਾ ਕੋਈ ਬਹੁਤਾ ਸੁਰਖੀਆਂ ਜਿ ਨਹੀਂ ਹੈਗਾ ਕੋਈ ਮਾੜਾ ਮੋਟਾ ਖਵਾਰ ਕੋਈ ਲਿਖਦਾ ਹੋਣਾ ਮਾੜੀ ਮੁੱਟੀ ਗੱਲ ਬਾਕੀ ਸਾਰਿਆਂ ਦੇ ਬੁੱਲ ਸੌਂਤੇ ਪਏ ਆ ਸਭ ਮੂੰਹ ਘੁੰਗੁਣੀਆਂ ਪਾਈ ਬੈਠੇ ਚੁੱਪ ਕਰੇ ਬੈਠੇ ਕਿੱਡਾ ਕੀ ਕੁਛ ਹੋ ਰਿਹਾ ਪੰਜਾਬ ਦੇ ਨਾਲ ਕੀ ਘਾਣ ਹੋ ਰਿਹਾ ਪੰਜਾਬ ਦਾ ਕੋਈ ਬੋਲ ਰਿਹਾ ਨਾਲੇ ਮੈਂ ਗੱਲ ਦੱਸਦਾ ਠੀਕ ਆ ਮਾਦੀਨਾ ਮੈਂ ਫੇਰ ਕਹਿੰਦਾ ਬਖਰੇਵੇਂ ਹੋ ਸਕਦਾ ਹੈ ਕਿਈ ਤਰ੍ਹਾਂ ਦੇ ਪਰ ਮਾਲੀ ਵਰਗੇ ਉਹਨਾਂ ਸਮਿਆਂ 'ਚ ਵੀ ਬੋਲੇ ਜਦੋਂ ਬੜਾ ਅੱਤ ਦਾ ਇਥੇ ਕਹਿਰ ਵਰਤਾਇਆ ਪਾ ਪੜ ਰਿਹਾ ਸੀਦਾ ਬੜਾ ਜ਼ਬਰ ਤੇ ਜ਼ੁਲਮ ਹੋ ਰਿਹਾ ਸੀ ਉਹਨਾਂ ਸਮੇਂ 'ਚ ਵੀ ਐਨਐਸਏ ਲੱਗੀ ਸੀ ਦੇਤੇ ਸੋ ਆਵਿਰਸ ਨੂੰ ਅੱਜ ਖੜਨ ਦੀ ਲੋੜ ਆ ਆਪਣੇ ਬੰਦਿਆਂ ਨਾਲ ਜ਼ਰੂਰ ਖੜਗੇ ਅਸੀਂ ਕਿਉਂਕਿ ਇਹ ਜਿੱਦਰ ਨੂੰ ਤੁਰ ਪਏ ਐ ਇਹ ਰਾਹ ਇਨਾਂ ਲਈ ਵੀ ਚੰਗਾ ਨਹੀਂ ਤੇ ਸਾਡੇ ਲਈ ਚੰਗਾ ਤਾਂ ਹੋਣੀ ਕੀ ਆ ਪਰ ਇਹ ਮੈਂ ਭਵਾਨਸਿਆਂ ਤੋਂ ਅਪੀਲ ਕਰਦਾ ਵੀ ਇਹ ਪੰਜਾਬ ਦੇ ਜੰਮੇ ਲੋਕ ਨੇ ਇਹ ਐ ਦਾਬੇ ਨਾਲ ਡਰਾਈ ਨਹੀਂ ਦਬਣੇ ਇਹ ਬਹੁਤ ਵੱਡੇ ਤੁਸੀਂ ਪ੍ਰੀਖੇ ਪਾਲ ਲੇ ਵੀ ਪਤਾ ਨਹੀਂ ਐਂ ਦੱਬ ਲਓਗੇ ਇਹ ਤਾਂ ਕਦੇ ਮੁਗਲਾਂ ਤੋਂ ਨਹੀਂ ਦਬੇ ਅੰਗਰੇਜ਼ਾਂ ਤੋਂ ਨਹੀਂ ਦਬੇ ਇਹਦਾ ਏਡੇ ਏਡੇ ਟੋਟੇ ਕਰਾ ਲੇ ਦੇਹਾਂ ਦੇ ਗਲ ਕਟਾ ਲੇ ਫੰਕਸ਼ਨਾਂ ਦੇ ਝੂੜਗੇ ਕਰਦਾ ਫੇ ਨਹੀਂ ਤੂੰ ਕਿਹੜੇ ਇਹ ਕਿਹੜੀ ਮਿੱਟੀ ਦੇ ਬਣਿਆ ਇਹ ਤਾਂ ਸਮਝ ਲਾ ਤੂੰ ਪਰ ਨੇ ਬਹੁਤ ਗਲਤ ਕਰ ਰਿਹਾ ਜੋ ਕਰ ਰਿਹਾ ਬਹੁਤ ਜਾਦੇ ਗਲਤ ਕਰ ਰਿਹਾ ਇਹ ਸਹੀ ਨਹੀਂ ਕਰ ਰਿਹਾ ਸੋ ਆਓ ਪੰਜਾਬੀਓ ਆਪਾਂ ਡਟ ਕੇ ਮਾਰਵਿੰਦਰ ਸਿੰਘ ਮਾਲੀ ਦੇ ਹੱਕ 'ਚ ਖੜ ਗਏ ਇਹਨਾਂ ਦਾ ਵਿਰੋਧ ਕਰ ਗਏ ਇਹ ਨਾਲੇ ਪੁਛੀ ਵਾਲੀ ਡਰਾਂ ਨੂੰ ਪਿੰਡਾਂ ਜਿਹੜੇ ਫਿਰਦੇ ਆਂਦੇ ਨੇ ਬੈਠੇ ਖੁੰਡਾਂ ਦੇ ਘੜਾ ਮ ਚੌਧਰੀ ਜਿਹੜੇ ਬੈਸਾਂ ਕਰਦੇ ਹੁੰਦੇ ਹਨ ਸਾਡੀ ਸਰਕਾਰ ਆਏ ਆ ਸਾਡਾ ਭਵੰਤਮਾਨ ਆਏ ਆ ਸਾਡੇ ਆਏ ਕਰਤਾ ਉਹਨੂੰ ਪੁੱਛਵਾ ਕੀ ਕਰ ਦਿੱਤਾ ਨੇ ਯਾਰ ਆ ਕੀ ਕਰ ਰਹੇ ਹੋ ਤੁਸੀਂ ਆ ਸੋਡੇ ਮੁੱਖ ਮੰਤਰੀ ਕੀ ਕਰ ਰਿਹਾ ਸਾਡੀ ਸਰਕਾਰ ਕੀ ਕਰ ਰਹੀ ਆ ਜਿੱਦਾਂ ਨੂੰ ਕਰਨਾ ਕੁਛ ਉਦੋਂ ਨੂੰ ਕਰ ਨਹੀਂ ਰਹੇ ਚੁੱਪ ਨੇ ਤੇ ਇੱਧਰ ਨੂੰ ਆ ਲੋਕਾਂ ਨੂੰ ਹੜਪਲੰਦਰ ਦੇਈ ਜਾਂਦੇ ਸੋ ਆਓ ਆਪਾਂ ਡਟ ਕੇ ਆਉਣ ਵਾਲੇ ਜਨਾਂ ਦੇ ਵਿੱਚ ਮੈਂ ਅਪੀਲ ਕਰਦਾ ਸਾਰੇ ਇਕੱਠੇ ਹੋ ਕੇ ਦਾ ਵਿਰੋਧ ਕਰੀਏ